ਸਾਡੇ ਦੇ ਹਾਲਤ ਇਹ ਆ, ਸਾਨੂੰ ਪੂੜੀ ਛੋਲਿਆਂ ਦੀ ਧੂੰਆਂ ਉੱਠਣਾ ਚਾਹੀਦਾ ਵਾ। ਸਵੇਰ ਜਿੱਥੇ ਮਰਜ਼ੀ ਭਾਵੇਂ ਸਵਾਹ ਦੀ ਪੂੜੀ ਖਵਾ ਦਿਓ ਸਾਨੂੰ। ਬਹੁਤਾਤ ਸਾਰੇ ਨਹੀਂ, ਤੁਸੀਂ ਗੁਰੂ ਨੂੰ ਮੰਨਣ ਵਾਲੀਆਂ ਰੂਹਾਂ ਬੈਠੀਆਂ ਜੇ। ਜਿਹੜਾ ਸਿਰ ਗੁਰੂ ਗੋਬਿੰਦ ਸਿੰਘ ਦਾ ਹੋ ਗਿਆ, ਮਜਾਲ ਕੀ ਆ ਕਿਸੇ ਕਬਰ ਅੱਗੇ ਝੁਕ ਜੇ, ਕਿਸੇ ਪੀਰ ਅੱਗੇ ਝੁਕ ਜੇ, ਕਿਸੇ ਮੜੀ, ਸਾਰੇ ਸਤਿਕਾਰਯੋਗ ਨੇ, ਮੈਂ ਮਾੜਾ ਨਹੀਂ ਕਹਿੰਦਾ, ਸਾਰੇ ਆਦਰਯੋਗ ਨੇ, ਪਰ ਆ ਸਿਰ ਇੱਕੋ ਵਾਰੀ ਝੁਕਣਾ ਵਾ ਸਿਰਫ ਗੁਰੂ ਗ੍ਰੰਥ ਸਾਹਿਬ ਨੂੰ। ਦੂਜੇ ਅੱਗੇ ਝੁਕ ਗਿਆ ਤੇ ਸਿਰ ਨੂੰ ਵੱਢੇ ਜਾਣਾ ਚਾਹੀਦਾ, ਪਰ ਝੁਕਣਾ ਨਹੀਂ ਚਾਹੀਦਾ। ਇਹ ਸਾਡੀ ਬਰਕਤ ਸੀ। ਸਾਡਾ ਸਿਰ ਹੀ ਕਬਰਾਂ ਮੜੀਆਂ ਦਾ ਹੋ ਗਿਆ ਤੇ ਜੁੱਤੀਆਂ ਤਾਂ ਖਾਣ ਡਏ ਅਸੀਂ। ਜਿਨ੍ਹਾਂ ਦੇ ਸਿਰ ਅੱਜ ਵੀ ਗੁਰੂ ਗੋਬਿੰਦ ਸਿੰਘ ਨੂੰ ਝੁਕਦੇ ਆ, ਉਹਨਾਂ ਸਿਰਾਂ ਨੂੰ ਕਿਸੇ ਚੀਜ਼ ਦੀ ਕਮੀ ਨਹੀਂ। ਲਾਈਏ ਜੈਕਾਰਾ। ਥੋੜਾ ਸਾਡੇ ਤਰੀਕੇ ਨਾਲ ਲਾਈਏ, ਥੋੜਾ ਸਾਡੇ ਤਰੀਕੇ ਨਾਲ, ਕਿਉਂਕਿ ਅਸੀਂ ਕਰਾਉਣੀਆਂ ਬਾਹਾਂ ਖੜੀਆਂ ਵੀ ਇਹ ਸਿਰ ਪੰਜ ਪੂਰੇ ਕਰ ਹੀ ਦਿਓ, ਫਿਰ ਮੈਂ ਲਵਾਉਣਾ ਇਹਦੇ ਕੋਲੋਂ। ਵਾਅਦਾ ਕਰਨਾ ਗੁਰੂ ਗ੍ਰੰਥ ਸਾਹਿਬ ਦੇ ਨਾਲ, ਵਾਅਦਾ ਸੱਚੇ ਮਨੋਂ ਕਰਿਓ। ਕਿਸੇ ਦੇ ਕੋਈ ਤੋਪ ਨਹੀਂ, ਬੀੜੀ, ਕੋਈ ਬੰਦੂਕ ਨਹੀਂ ਰੱਖੀ ਵੀ ਸਾਨੂੰ ਕੁਛ ਕਰਨਾ। ਮੇਰੇ 4:15 ਹੋ ਜਾਣੇ, ਮੈਂ ਭੇਟਾ ਲੈ ਕੇ ਘਰ ਚਲੇ ਜਾਣਾ, ਠੀਕ ਆ। ਮੈਂ ਇੱਕ ਢਾਡੀ ਆ, ਥੋੜੀ ਮੂੰਹ ਆਈ ਗੱਲ ਕਹਿੰਦਾ ਸ਼ੌਂਕ ਰੱਖਦਾ। ਬਾਂਹ ਉਹ ਬੰਦਾ ਖੜੀ ਕਰਿਓ ਜਿਹੜਾ ਸਿਰ ਅੱਜ ਤੋਂ ਬਾਅਦ ਵੱਢਿਆ ਤੇ ਜਾ ਸਕਦਾ, ਪਰ ਕਿਸੇ ਕਬਰ ਨੂੰ, ਮੜੀ ਨੂੰ, ਮਸਾਨ ਨੂੰ, ਧਾਗੇ ਵਾਲੇ ਨੂੰ, ਤਵੀਤ ਵਾਲੇ ਨੂੰ, ਔਰ ਦੂਜੇ ਤੀਜੇ ਲਾਲਾਂ ਵਾਲਿਆਂ ਨੂੰ, ਤੇਲ ਵਾਲਿਆਂ ਨੂੰ, ਕਿਸੇ ਨੂੰ ਨਹੀਂ ਝੁਕੂਗਾ, ਸਿਰਫ ਇੱਥੇ ਝੁਕੂਗਾ। ਵਾਅਦਾ ਉਹ ਬੰਦਾ ਕਰਿਓ, ਦੂਜੇ ਨੂੰ ਕੋਈ ਬੰਦਸ਼ ਨਹੀਂ। ਬੇਸ਼ੱਕ ਬਾਹਾਂ ਠਾਂ ਵੀ ਰੱਖੋਗੇ, ਅਸੀਂ ਕੁਝ ਨਹੀਂ ਕਹਿ ਦੇਣਾ, ਪਰ ਲਾ ਜਕਾਰਾ ਕਰਿਓ, ਬਾਹਾਂ ਖੜੀਆਂ ਉਹੋ ਹੀ ਜਿੰਨੇ ਨਿਭਣਾ ਵਾ।
ਸੋਨਿਹਾ ਸਤਿ ਸ੍ਰੀ ਅਕਾਲ।
ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ। ਮੈਂ ਅਰਦਾਸ ਕਰਦਾ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ 'ਚ ਦੁਨੀਆ ਦੀਆਂ ਸਾਰੀਆਂ ਖੁਸ਼ੀਆਂ ਤੁਹਾਡੇ ਘਰਾਂ 'ਚ ਆਉਣ, ਕਦੀ ਰਿਜ਼ਕ ਨਾ ਮੁੱਕੇ, ਕਦੀ ਤੰਦਰੁਸਤੀਆਂ ਨਾ ਤੁਹਾਡੇ ਘਰਾਂ 'ਚੋਂ ਜਾਣ, ਤੁਹਾਡੇ ਬੱਚੇ ਹੱਸਦੇ ਵਸਦੇ ਰਹਿਣ। ਜਿਹੜਾ ਸਿਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਝੁਕਦਾ ਰਹੇਗਾ।